ਵੀ ਇੱਧਰ ਆ ਜਾਓ ਬੇਟਾ। ਸਾਰਿਆਂ ਨੇ ਆਪਣਾ ਆਪਣਾ ਕੈਸ਼ ਪ੍ਰਾਈਜ਼ ਵੀ ਲੈ ਕੇ ਜਾਣਾ ਹੈ, ਜਿਹੜਾ ਸੌ ਸੌ ਰੁਪਏ ਮਿਲ ਰਿਹਾ ਹੈ। ਪ੍ਰਿੰਟ ਮਟੀਰੀਅਲ, ਵੈਦਿਕ ਮੈਥ, ਸਿਗਨੇਚਰ ਕਰਨੇ ਨੇ, ਰੋਲ ਨੰਬਰ ਲੈ ਕੇ ਜਾਣਾ ਹੈ। ਨਾਲੋਂ ਨਾਲ ਅਸੀਂ ਜਿਹੜੀਆਂ ਨੇ ਕਲਚਰਲ ਐਕਟੀਵਿਟੀਜ਼ ਵੀ ਉਹ ਜਾਰੀ ਰੱਖਣੀਆਂ ਨੇ। ਸੋ ਇਸ ਸਟੇਜ ਦੇ ਇਸ ਪਾਸੇ ਜਿਹੜਾ ਛੇਵੀਂ ਏ ਬੀ ਬੈਠ ਜਾਓ, ਇੱਧਰ ਸੱਤਵੀਂ ਏ ਬੀ ਬੈਠ।
ਹਾਂਜੀ।
ਸਰ, ਅੱਜ ਫੰਕਸ਼ਨ ਕਰਾਇਆ, ਕਾਹਦੇ ਵਾਸਤੇ ਕਰਾਇਆ ਸਰ?
ਇਹ ਸਾਡਾ ਫੰਕਸ਼ਨ ਜਿਹੜਾ ਹੈ ਕਲਚਰਲ ਐਕਟੀਵਿਟੀ ਤਹਿਤ ਹੋਇਆ ਹੈ। ਸਾਡਾ ਸਕੂਲ ਜਿਹੜਾ ਹੈ ਉਹ P M Shri Schools for Rising India 'ਚ ਚੁਣਿਆ ਗਿਆ ਹੈ। ਜਿਵੇਂ ਕਿ ਭਾਰਤ ਦੇ ਵਿੱਚ ਚੌਦਾਂ ਹਜ਼ਾਰ ਸਕੂਲ ਪਹਿਲੇ ਫੇਜ਼ 'ਚ ਬਣੇ ਆ, ਪੰਜਾਬ ਦੇ ਦੋ ਸੌ ਤੇਤੀ ਸਕੂਲ ਪੀ ਐਮ ਸ਼੍ਰੀ 'ਚ ਆਏ ਨੇ, ਹੁਸ਼ਿਆਰਪੁਰ ਜ਼ਿਲ੍ਹੇ ਦੇ ਚੌਦਾਂ ਸਕੂਲ ਪੀ ਐਮ ਸ਼੍ਰੀ 'ਚ ਆਏ ਨੇ ਅਤੇ ਮੁਕੇਰੀਆਂ ਬਲਾਕ ਦੇ ਦੋ ਸਕੂਲ ਪੀ ਐਮ ਸ਼੍ਰੀ ਵਿੱਚ ਆਏ ਨੇ, ਜਿਨ੍ਹਾਂ ਵਿੱਚੋਂ ਆਪਾਂ ਦਾ ਸਕੂਲ ਜਿਹੜਾ ਹੈ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮੁਕੇਰੀਆਂ, ਉਹ ਪੀ ਐਮ ਸ਼੍ਰੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮੁਕੇਰੀਆਂ ਚੁਣਿਆ ਗਿਆ, ਨੋਟੀਫਾਈ ਹੋ ਗਿਆ। ਉਸ ਸੰਬੰਧ ਕਾਫੀ ਕੰਪੋਨੈਂਟਸ ਨੇ। ਸਾਨੂੰ ਜਿਹੜੀ ਗ੍ਰਾਂਟ ਆਈ ਸੀ ਇੱਕ ਲੱਖ ਦੀ ਕਲਚਰਲ ਐਕਟੀਵਿਟੀਜ਼ ਦੀ, ਸੋ ਸਾਡੇ ਬੱਚੇ ਅੱਜ ਤੋਂ ਬਾਅਦ ਐਗਜ਼ਾਮ ਨੂੰ ਚਲੇ ਜਾਣੇ ਸੀ, ਇਸ ਕਰਕੇ ਅਸੀਂ ਜਿਹੜਾ ਹੈ ਉਹ ਕਲਚਰਲ ਐਕਟੀਵਿਟੀ ਦਾ ਸਾਰਾ ਪ੍ਰੋਗਰਾਮ ਕੀਤਾ ਹੈ। ਉਹਦੇ ਨਾਲ ਨਾਲ ਹੋਰ ਦੋ ਚਾਰ ਛੋਟੀਆਂ ਛੋਟੀਆਂ ਐਕਟੀਵਿਟੀਜ਼ ਸੀਗੀਆਂ, ਐਕਸਪਰਟਸ ਦੇ ਲੈਕਚਰ ਸੀਗੇ, ਨੈਸ਼ਨਲ ਐਜੂਕੇਸ਼ਨ ਪਾਲਿਸੀ 'ਤੇ ਲੈਕਚਰ ਸੀਗਾ, ਕੈਰੀਅਰ ਗਾਈਡੈਂਸ ਕਾਉਂਸਲਿੰਗ 'ਤੇ ਸੀਗਾ, ਮੋਰਲ ਵੈਲਿਊਜ਼ 'ਤੇ ਸੀਗਾ, ਫ੍ਰੀ ਲੀਗਲ ਏਡਸ 'ਤੇ ਸੀਗਾ। ਸੋ ਇਸ ਤਰ੍ਹਾਂ ਦੇ ਆਪਾਂ ਜਿਹੜੇ ਨਾਲ ਨਾਲ ਲੈਕਚਰ ਵੀ ਕੀਤੇ ਆ। ਬੱਚਿਆਂ ਨੂੰ ਜਿਹੜਾ ਹੈ ਵਧੀਆ ਬ੍ਰੇਕਫਾਸਟ, ਚਾਹ ਪਕੌੜਾ ਅਤੇ ਦੁਪਹਿਰ ਦਾ ਲੰਚ ਦੇ ਕੇ ਬਾਕੀ ਜਿਹੜਾ ਹੈ ਉਹਨਾਂ ਦੇ ਕਲਚਰਲ ਐਕਟੀਵਿਟੀਜ਼ ਦੇ ਕੇ ਅੱਜ ਰੋਲ ਨੰਬਰ ਵਗੈਰਾ ਦੇ ਦਿੱਤੇ ਆ। ਜਿਹੜਾ ਕੋਈ ਸਟੱਡੀ ਮਟੀਰੀਅਲ ਸੀ ਜਾਂ ਪ੍ਰਿੰਟ ਮਟੀਰੀਅਲ ਸੀ, ਉਹ ਵੀ ਕੰਪੋਨੈਂਟ ਤਹਿਤ ਆਇਆ ਹੋਇਆ, ਉਹ ਵੀ ਟੀਚਰਾਂ ਵੱਲੋਂ ਵੰਡ ਦਿੱਤਾ ਗਿਆ। Thank you.